ਕੀ ਕੋਈ ਇਨਸਾਨ ਇੰਨਾ ਵੀ ਗਿਰ ਸਕਦਾ ਕਿ ਉਹ ਆਪਣੀ ਪਤਨੀ ਨੂੰ ਕਹੇ ਕਿ ਤੂੰ ਵੱਖ-ਵੱਖ ਗੈਰ ਮਰਦਾਂ ਦੇ ਨਾਲ ਸੰਬੰਧ ਬਣਾ ਤੇ ਮੈਨੂੰ ਪੈਸੇ ਕਮਾ ਕੇ ਦੇ? ਇੰਨੀ ਘਟੀਆ ਮਾਨਸਿਕਤਾ ਦਾ ਆ ਵਿਅਕਤੀ, ਜਿਹੜਾ ਆਪਣੀ ਔਰਤ ਨੂੰ ਆਪਣੇ ਦੋਸਤਾਂ ਅੱਗੇ ਜ਼ਬਰਦਸਤੀ ਪਰੋਸਦਾ ਸੀ ਕਿ ਤੂੰ ਇਹਨਾਂ ਦੇ ਨਾਲ ਸਰੀਰਕ ਸੰਬੰਧ ਬਣਾ, ਕਿਉਂਕਿ ਉਹ ਜਿਹੜਾ ਪਤੀ ਸੀ ਉਹ ਸ਼ਰਾਬ ਪੀਣ ਦਾ ਤੇ ਜੂਆ ਖੇਡਣ ਦਾ ਆਦੀ ਸੀ, ਜਿਹਦੇ ਕਰਕੇ ਉਹ ਨਿੱਤ ਪੈਸਿਆਂ ਦੀ ਡਿਮਾਂਡ ਆਪਣੀ ਪਤਨੀ ਤੋਂ ਕਰਦਾ ਸੀ ਤੇ ਆਪਣੇ ਪੈਸਿਆਂ ਦੀ ਪੂਰਤੀ ਕਰਨ ਵਾਸਤੇ ਉਹ ਆਪਣੀ ਘਰਵਾਲੀ ਨੂੰ ਆਪਣੇ ਦੋਸਤਾਂ ਸਾਹਮਣੇ ਪਰੋਸਦਾ ਸੀ। ਤਾਂ ਜਦੋਂ ਉਹਦੇ ਘਰ ਵਾਲੀ ਉਹਦੀਆਂ ਇਹਨਾਂ ਹਰਕਤਾਂ ਦਾ ਵਿਰੋਧ ਕਰਦੀ ਸੀ ਤਾਂ ਉਹ ਉਹਨੂੰ ਕੁੱਟਦਾ ਮਾਰਦਾ ਸੀ, ਬੁਰੀ ਹਾਲਤ ਕਰਦਾ ਸੀ। ਪਤਨੀ ਕਹਿੰਦੀ, ਮੇਰਾ ਤਾਂ ਕੋਈ ਘਰ ਵੀ ਹੈ ਨਹੀਂ ਸੀ ਕਿ ਮੈਂ ਆਪਣੇ ਮਾਪੇ ਘਰ ਹੀ ਚਲੀ ਜਾਂਦੀ, ਮੇਰਾ ਤਾਂ ਕੋਈ ਨਹੀਂ ਸੀਗਾ ਜਿਹਦੇ ਕਰਕੇ ਮੈਂ ਉਹਦਾ ਇਹ ਤਸ਼ੱਦਦ ਝੱਲਦੀ ਰਹੀ। ਤਾਂ ਕਹਿੰਦੀ ਇਹ ਗੱਲ ਹੈ, ਵੈਸੇ ਹੈ ਹਕੀਕਤ ਕਿ ਜਿੰਨਾ ਟਾਈਮ ਮਾਂ ਪਿਓ ਹੁੰਦਾ ਓਨਾ ਟਾਈਮ ਤਾਂ ਇੱਕ ਧੀ ਆਪਣੇ ਮਾਪੇ ਘਰ ਵੀ ਜਾ ਸਕਦੀ ਹੈ, ਤੇ ਉਦੋਂ ਬਾਅਦ ਵਿੱਚ ਫਿਰ ਭਰਾ ਭਰਜਾਈਆਂ ਦੇ ਹਾਲ ਤਾਂ ਅਸੀਂ ਜਾਣਦੇ ਹੀ ਆ, ਭਾਵੇਂ ਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕਈ ਵਾਰ ਤਾਂ ਉਹਨਾਂ ਦੀਆਂ ਆਰਥਿਕ ਮਜਬੂਰੀਆਂ ਹੁੰਦੀਆਂ, ਭੈਣ ਭਰਾ ਆਰਥਿਕ ਮਜਬੂਰੀਆਂ ਕਰਕੇ ਆਪਣੇ ਭੈਣ ਭਰਾ ਦਾ ਸਾਥ ਨਹੀਂ ਦੇ ਸਕਦੇ। ਤੇ ਕਈ ਵਾਰ ਜਿਵੇਂ ਹੁਣ ਖੂਨ ਹੀ ਚਿੱਟਾ ਹੋ ਗਿਆ ਏ, ਕੋਈ ਸਾਥ ਦੇ ਕੇ ਵੀ ਖੁਸ਼ ਨਹੀਂ, ਕੋਈ ਮਰੇ ਕੋਈ ਜੀਵੇ, ਆਪਾਂ ਨੂੰ ਕੀ ਲੱਗੇ। ਆ ਅੱਜ ਕੱਲ੍ਹ ਹਾਲਤ ਹੋ ਗਈ ਆ ਭੈਣ ਭਰਾਵਾਂ ਦੀ ਵੀ। ਤਾਂ ਉਹ ਵਿਚਾਰੀ ਕਹਿੰਦੀ ਕਿ ਮੈਂ ਆਪਣੇ ਪਤੀ